ਸਪੀਕਰ ਹਾਈਬਲ ਸੋ ਦੇ ਹਾ ਅਕਸਰੀਆ ਜੋ ਸਟੇਟ ਬੈਂਕ ਆਫ ਇੰਡੀਆ ਦੇ ਸ੍ਰੀ ਕਿਸ਼ਨ কুমার ਦੀ ਸ਼ਰਮਾ ਜੀ ਅਤੇ ਉਹਨਾਂ ਦੇ ਸਾਰੇ ਜਿੰਨੇ ਵੀ ਅਧਿਕਾਰੀ ਇਸ ਮੌਕੇ ਤੇ ਪਹੁੰਚੇ ਆ ਜਿਨ੍ਹਾਂ ਨੇ ਬੜਾ ਵੱਡਾ ਇੱਕ ਸੇਵਾ ਦੇ ਵਿੱਚ ਹਿੱਸਾ ਪਾਉਣ ਦੇ ਲਈ ਐਂਬੂਲੈਂਸ ਜਿਹੜੀ ਤਕਸ਼ਰੀ ਕੇਸਗੜ੍ਹ ਸਾਹਿਬ ਦੇ ਮੈਂ ਜਤ ਸਰਦਾਰ ਮਲਕੀਤ ਸਿੰਘ ਜੀ ਨੂੰ ਹਰਦੇਵ ਸਿੰਘ ਜੀ ਨੂੰ ਉਹਨਾਂ ਨੇ ਚਾਬੀ ਜਿਹੜੀ ਆ ਉਹ ਸੌਂਪੀ ਆ ਮੈਂ ਬਹੁਤ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਮੈਂ ਸਮਝਦਾ ਕਿ ਸਟੇਟ ਬੈਂਕ ਆਫ ਇੰਡੀਆ ਭਾਰਤ ਦਾ ਕਨੇਹਾ ਬੈਂਕ ਹੈ ਜਿੰਦਾ ਜਿੰਦੇ ਤੇ ਹਿੰਦੁਸਤਾਨ ਦੇ ਕਰੋੜਾਂ ਅਰਬਾਂ ਲੋਕਾਂ ਨੂੰ ਬਹੁਤ ਵੱਡਾ ਪਰੋਸਾ ਹੈ ਅੱਜ ਤੱਕ ਸਟੇਟ ਬੈਂਕ ਆਫ ਇੰਡੀਆ ਦੀ ਕਦੇ ਕੋਈ ਮਾੜੀ ਖਬਰ ਮਾੜੀ ਕਤਰਾ ਕਦੇ ਸੁਣਚ ਨਹੀਂ ਮਿਲੀ ਔਰ ਮੇਰਾ ਵੀ ਆदमी ਮੇਰਾ ਕਾਉਂਟ ਸਿਟੀਟੇਟ ਬੈਂਕ ਆਫ ਇੰਡੀਆ ਚ ਆਪਣਾ ਹੈ ਲੁਧਿਆੜੇ ਤੇ ਬਹੁਤ ਇੱਕ ਕਈ ਸਹੂਲਤਾਂ ਜਿਹੜੀਆਂ ਲੋਕਾਂ ਦੇ ਲਈ ਉਹ ਸਿਟੇਟ ਬੈਂਕ ਆਫ ਇੰਡੀਆ ਵੱਲੋਂ ਦਿੱਤੀਆਂ ਜਾਂਦੀਆਂ ਸੋ ਅੱਜ ਉਹਨਾਂ ਨੇ ਇਹ ਬਹੁਤ ਵੱਡਾ ਇੱਕ ਸਾਡੇ ਇਸ ਸ਼ਹਿਰ ਸ੍ਰੀ ਨਨਪੁਰ ਸਾਹਿਬ ਵਾਸਤੇ ਜੇ ਆਪਾਂ ਕਹਿ ਲਈਏ ਕਿ ਇੱਥੇ ਜਿੰਨੀ ਸੰਗਤ ਚਾਹੇ ਦੂਰ ਦਰਡੇ ਤੋਂ ਸੰਗਤ ਬਾਹਰੋਂ ਬਹੁਤ ਹੁੰਦੀ ਹੈ ਬਾਹਰੋਂ ਆਉਣ ਵਾਲੀਆਂ ਸੰਗਤਾਂ ਵਾਸਤੇ ਸਹੂਲਤ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿਉਂਕਿ ਉਹਨਾਂ ਕੋਲ ਸਾਧਨ ਘੱਟ ਹੁੰਦੇ ਆ ਬਾਹਰੋਂ ਔਰ ਕਰਕੇ ਲੋਕਲ ਵਾਕੂਲ ਤੱਕ ਕਈ ਸਾਧਨ ਕਰ ਕਰੇ ਦੂਵੀ ਹੋ ਸਕਦੇ ਆ ਲੇਕਿਨ ਇਹ ਬਹੁਤ ਵੱਡੀ ਇੱਕ ਲੋਡ ਹੈ ਪਰ ਫਿਰ ਵੀ ਮੈਂ ਕਹਾਗਾ ਕਿ ਜਿਹੜਾ ਵੀ ਇਸ ਐਮਬੂਲੈਂਸ ਵਿੱਚ ਚੜ ਕੇ ਜਾਵੇ ਉਹ ਰਾਜ਼ੀ ਹੋ ਕੇ ਆਵੇ ਬਸ ਇਹ ਸਤਗੁਰੂ ਕਿਰਪਾ ਕਰਨ ਇਹ ਐਮਬੂਲੈਂਸ ਮਰੀਜ਼ਾ ਵਾਸਤੇ ਜਾਂ ਕਿਸੇ ਕੋਈ ਇਨਸੀਡੈਂਟ ਘਟਨਾ ਵਾਪਰ ਜਾਂਦੀ ਤੋ ਘਟਨਾ ਵਾਪਰਦੀ ਉਹਦੇ ਵਾਸਤੇ ਹੁੰਦਾ ਸੋ ਸਤਗੁਰੂ ਕਿਰਪਾ ਕਰਨੇ ਸੇਵਾ ਦੇ ਕੰਮ ਆਵੇ ਤੇ ਹਰ ਦੁਖੀ ਨੂੰ ਹਰ ਮਰੀਜ਼ ਨੂੰ ਉਹਨੂੰ ਜੋ ਮਹਾਰਾਜ ਕਿਰਪਾ ਕਰਨ ਉਹ ਆਪਣੇ ਬਿਮਾਰੀ ਉੱਦੋਂ ਤੋਂ ਛੁਟਕਾਰਾ ਮਿਲ ਸਕੇ ਸੋ ਮੈਂ ਆਪਣੇ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼ੋਭਨੀ ਗੁਰਦਾ ਪਵੰਦਕ ਕਮੇਟੀ ਉਹਨਾਂ ਵੱਲੋਂ ਵੀ ਅਤੇ ਸਾਡੇ ਤਖਸਾਵੇ ਸੂਚੇ ਪ੍ਰਬੰਧ ਵੱਲੋਂ ਵੀ ਮਾਨਯੋਗ ਸਾਡੇ ਹੈੱਡ ਗ੍ਰੈਂਥੀ ਜਾਨੀ ਜਗਿੰਦਰ ਸਿੰਘ ਜੀ ਉਹਨਾਂ ਵੱਲੋਂ ਵੀ ਮੈਂ ਸਾ ਇਹਨਾਂ ਦਾ ਬੈਂਕ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਕ੍ਰਿਸ਼ਨ ਸ਼ਰਮਾ मुख्य महाप्रबंधक भारतीय स्टेट बैंक चंडीगढ़ सर्कल से हूँ मुझे आज अत्यंत हर्ष हो रहा है बड़ी खुशी है कि आज हम लोग जो है एक एम्बुलेंस जो है डोनेशन सी के अंतर्गत जो है यहाँ पे आनंदपुर साहब में दे रहे हैं मेरा पूरा विश्वास है कि ये जो एम्बुलेंस है ये जो जो जरूरतमंद लोग हैं कभी कोई बीमार पड़ता है कुछ उनके अच्छे काम में आएगी और इसका एक बहुत अच्छा जो अच्छा यूज होगा वो हो पाएगा भारतीय स्टेट बैंक हर वक्त जो है सी एस आर अग्रणी रहा है और हम लोग इस तरह की एक्टिविटीज जो है करते रहते हैं हमारा जो चंडीगढ़ सर्कल का जो है वो पंजाब हरियाणा हिमाचल जम्मू एंड कश्मीर लद्दाख और चंडीगढ़ यूनियन टे टेरिटरी है इस पूरे एरिया में हम लोग जो है समय समय पर इस तरह की सी एक्टिविटीज करते रहते हैं और ये भी उसी की कड़ी में एक एक एक्टिविटी एक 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 आज हम यहाँ पे कर रहे हैं धन्यवाद मैं बैंक वालों ਜਿਹੜੀ ਅੱਜ ਸੀਐਸਆਰ ਦੇ ਅnder ਗਾਦ ਐਮਬੂਲੈਂਸ ਗੁਰਦੁਆਰਾ ਸਾਹਿਬ 'ਤੇ ਅਸੀਂ ਭੇਂਟ ਕੀਤੀ ਹੈ ਤੇ ਸਾਨੂੰ ਇਹ ਹੀ ਹੈ ਵੀ ਬੈਂਕ ਵੱਲੋਂ ਜਿੰਨੀ ਵੀ ਅਸੀਂ ਸੁਵਿਧਾ ਹੋ ਸਕਦੀ ਹੈ ਉਹ ਦੇ ਸਕੀਏ ਜੋ ਬੈਂਕ ਦੀ ਪਾਲਿਸੀ ਹੈ ਉਸ ਦੇ ਮੁਤਾਬਿਕ ਅਸੀਂ ਲੋਕਾਂ ਦੀ ਭਲਾਈ 'ਚ ਜੋ ਯੋਗਦਾਨ ਪਾ ਸਕਦੇ ਹਾਂ ਉਹ ਪਾ ਸਕੀਏ ਬੈਂਕ ਹਮੇਸ਼ਾ ਉਪਰਾਲਾ ਕਰਦਾ ਰਹਿੰਦਾ ਲੋਕਾਂ ਦੀ ਭਲਾਈ ਲਈ ਤੇ ਉਹਦੇ 'ਚ ਅਸੀਂ ਇੱਕ ਆਪਣਾ ਛੋਟਾ ਜਿਹਾ ਯੋਗਦਾਨ ਅੱਜ ਦਿੱਤਾ ਹੈ ਤੇ ਤਖਤ ਗਿਸ਼ਕਰ ਸਾਹਿਬ ਨੂੰ ਅਸੀਂ ਅੱਜ ਐਮਬੂਲੈਂਸ ਭੇਟ ਕਰ ਰਹੇ ਹਾਂ ਬੈਂਕ ਵੱਲੋਂ ਤੇ ਸਾਡੀ ਉਮੀਦ ਹੈ ਵੀ ਇਹ ਚੰਗੇ ਕੰਮ ਵਿੱਚ ਵਰਤੀ ਜਾਏਗੀ ਤੇ ਸਾਨੂੰ ਉਮੀਦ ਹੈ ਵੀ ਅਸੀਂ ਜੋ ਕੰਮ ਕੀਤਾ ਹੈ ਉਹਦੇ ਲਈ ਸਾਨੂੰ ਹਮੇਸ਼ਾ ਬੈਂਕ ਦਾ ਜਿਹੜਾ ਹੈਗਾ ਬੁਕਾਰ ਮੰਨਣਾ ਚਾਹੀਦਾ ਹੈ। ਥੈਂਕ ਯੂ।